ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟ ਸਿੱਖ ਪਰਿਵਾਰ ਦੀ। ਕੁੜੀ ਦੀ ਉਮਰ ਹੈਗੀ ਆ ਬਾਈ ਸਾਲ ਤੇ ਆਪਾਂ ਨੂੰ ਮੁੰਡਾ ਵੀ ਪੱਚੀ ਸਾਲ ਤੋਂ ਜ਼ਿਆਦਾ ਸੰਪਰਕ ਨਾ ਕਰੇ। ਪੰਜ ਕਿੱਲੇ ਜ਼ਮੀਨ ਹੋਵੇ ਜੀ ਮੁੰਡੇ ਕੋਲੇ, ਚਾਰ ਪੰਜ ਕਿੱਲਿਆਂ 'ਚ ਕਰਨਗੇ, ਇਦੂੰ ਘੱਟ ਨਹੀਂ ਕਰਦੇ ਤੇ ਪੈਂਤੀ ਕੁ ਬੰਦਿਆਂ ਦੀ ਰੈਸਟੋਰੈਂਟ ਦੇ ਵਿੱਚ ਸੇਵਾ ਵੀ ਕਰਦੇ ਨੇ, ਠੀਕ ਹੈ। ਰੈਸਟੋਰੈਂਟ ਵਿੱਚ ਬਰਾਤ ਬੁਲਾ ਕੇ, ਯਾਨੀ ਕਿ ਆਨੰਦ ਹੋ ਜਾਂਦੇ ਨੇ, ਉਦੋਂ ਮਗਰੋਂ ਰੈਸਟੋਰੈਂਟ ਦੇ ਵਿੱਚ ਚਾਹ ਪਾਣੀ ਪਿਆਉਣ ਦਾ ਇੰਤਜ਼ਾਮ ਕਰ ਦੇਣਗੇ ਜੀ। ਤੇ ਆਪਣੀ ਕੁੜੀ ਹੈਗੀ ਆ ਬਾਜੇਖਾਨੇ ਏਰੀਏ ਤੋਂ, ਬਾਜੇਖਾਨੇ ਏਰੀਏ ਦੀ ਕੁੜੀ ਹੈ ਜੀ। ਇੱਧਰ ਹੀ ਮੁੰਡਾ ਚਾਹੀਦਾ ਇਹਨਾਂ ਨੂੰ, ਬਰਨਾਲੇ ਤੱਕ ਆਉਂਦਾ ਪਰਿਵਾਰ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਪੱਚੀ, ਛੱਬੀ, ਸਤਾਈ, ਬਸ ਸਤਾਈ ਤੱਕ ਤਾਂ ਜਾਓ ਹੀ ਨਾ, ਪੱਚੀ ਛੱਬੀ ਸਾਲ ਦਾ ਮੁੰਡਾ ਹੋਵੇ, ਇਦੂੰ ਜ਼ਿਆਦੇ ਉਮਰ ਦੇ ਸੰਪਰਕ ਨਾ ਕਰਿਓ। ਆਪਾਂ ਨੂੰ ਮੁੰਡਾ ਜਲਦੀ ਚਾਹੀਦਾ ਜੀ, ਤਾਂ ਹੀ ਮੈਂ ਸਵੇਰੇ ਸਵੇਰੇ ਵੀਡੀਓ ਪਾਈ ਹੈ ਤੇ ਕਿਉਂਕਿ ਉਹਨਾਂ ਨੇ ਚੁੰਨੀ ਚੜਾਵਾ ਹੀ ਕਰਨਾ, ਠੀਕ ਹੈ। ਗਰੀਬ ਪਰਿਵਾਰ ਦੀ ਲੜਕੀ ਹੈ, ਪਰ ਚਾਰ ਪੰਜ ਕਿੱਲੇ ਜ਼ਮੀਨ ਜ਼ਰੂਰ ਹੋਵੇ, ਠੀਕ ਹੈ ਜੀ। ਤੇ ਕੁੜੀ ਬਾਰਾਂ ਕਲਾਸਾਂ ਕਰੀਆਂ ਹੋਈਆਂ ਨੇ, ਕੰਮ ਘਰ ਦਾ ਸਾਰਾ ਕਰਦੀ ਹੈ। ਤੇ ਆਪਣੀ ਇਹੀ ਬੇਨਤੀ ਹੈ ਜੀ, ਜਿਹੜਾ ਵੀ ਕੋਈ ਆਪਣਾ ਵੀਰ ਜਾਂ ਕੋਈ ਭੈਣ ਹੈਗੀ ਹੈ, ਆਪਣੇ ਨਾਲ ਸੰਪਰਕ ਕਰਿਓ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਦੱਸ ਦਿਓ। ਤੇ ਮੈਨੂੰ ਪਰਸਨਲ ਨੰਬਰ ਹੈ ਜਿਹੜਾ ਮੇਰਾ ਨੰਬਰ ਪਾਇਆ ਹੋਇਆ, ਉਹ ਤੇ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਓ, ਜਾਂ ਤਾਂ ਉਹ ਤੇ ਡਾਟਾ ਭੇਜ ਦਿਓ, ਕਿਉਂਕਿ ਡਾਟਾ ਤੇ ਫੋਟੋ ਹੀ ਚੈੱਕ ਕਰਨੀ ਆ ਉੱਥੋਂ ਮੈਂ, ਕਿਉਂਕਿ ਮੈਂ ਫੋਨ ਭਾਈ ਨਹੀਂ ਚੱਕਦੀ ਕਿਸੇ ਦਾ, ਹਨਾ। ਮੈਂ ਤੁਸੀਂ ਮੈਨੂੰ ਫੋਨ ਲਾਈ ਜਾਵੋ, ਮੈਂ ਨਾ ਚੱਕਾਂ, ਹਨਾ, ਫਿਰ ਅਗਲਾ ਕਹਿੰਦਾ ਡਾਟਾ ਕਿਉਂ ਬੋਲਿਆ ਤੀ, ਐ ਉਹ ਫਲਾਨਾ ਢਮਕਾਨਾ, ਬਹੁਤ ਕੁਝ ਬੋਲਦੇ ਹੋ ਤੁਸੀਂ। ਤੇ ਮੇਰਾ ਕਾਰਨ ਇਹੀ ਹੈ ਕਹਿਣ ਦਾ ਵੀ ਤੁਸੀਂ ਮੈਨੂੰ ਡਾਟਾ ਪਾਓ, ਚੈੱਕ ਮੈਂ ਕਰੂੰਗੀ। ਮੈਂ ਗਿਆਰਾਂ ਤੋਂ ਲਾ ਕੇ ਬਾਰਾਂ ਵਜੇ ਤੱਕ ਡਾਟੇ ਚੈੱਕ ਕਰਦੀ ਹਾਂ, ਠੀਕ ਹੈ। ਤੇ ਮੇਰੀ ਇਹੀ ਬੇਨਤੀ ਹੈ ਵੀ ਜੇ ਕੋਈ ਚਾਰ ਪੰਜ ਕਿੱਲੇ ਵਾਲਾ ਮੁੰਡਾ ਹੈਗਾ, ਵਿੱਚ ਜ਼ਮੀਨ ਦਾ ਵੇਰਵਾ ਪਾ ਕੇ ਫੋਟੋ ਡਾਟਾ ਮੁੰਡੇ ਦਾ ਨਾਲ ਭੇਜ ਦਿਓ। ਏਰੀਆ ਬਸ ਇੱਧਰ ਆਪਾਂ ਨੂੰ ਬਰਨਾਲਾ ਹੀ ਚਾਹੀਦਾ ਹੈ, ਆਪਣੇ ਇੱਧਰ ਏਰੀਏ ਨੂੰ ਆਉਂਦੇ ਨਹੀਂ, ਹੋਰ ਲੁਧਿਆਣੇ ਕੰਨੀ ਨੂੰ ਨਹੀਂ ਆਉਂਦਾ ਪਰਿਵਾਰ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਆਪਾਂ ਨੂੰ ਮੁੰਡਾ ਚਾਹੀਦਾ ਜਲਦੀ ਤੋਂ ਜਲਦੀ ਜੀ। ਉਹਨਾਂ ਨੇ ਕਰਨਾ ਚੁੰਨੀ ਚੜਾਵਾ ਤੇ ਇੱਕ ਅੱਧੇ ਦਿਨ ਥਈ, ਮਤਲਬ ਵਿੱਚ ਪੰਦਰਾਂ ਕੁ ਦਿਨ ਪੈ ਜਾਣਗੇ, ਇੱਕ ਅੱਧੇ ਦਿਨ ਥਈ ਦੇਖ ਕੇ ਮੁੰਡਾ ਪੰਦਰਾਂ ਵੀਹ ਦਿਨਾਂ ਤੱਕ ਕੁੜੀ ਤੋਰ ਦੇਣੀ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਗਰੀਬ ਪਰਿਵਾਰ ਦੀ ਲੜਕੀ ਹੈ ਜੀ, ਜੱਟਾਂ ਦੀ ਕੁੜੀ ਹੈ, ਹੋਰ ਕਾਸਟ ਨਾਲ ਮਤਲਬ ਨਹੀਂ ਇਹਨਾਂ ਨੇ ਕਰਨਾ, ਇੰਟਰ ਕਾਸਟ ਨਹੀਂ ਕਰਨਗੇ, ਸਿਰਫ ਜੱਟਾਂ ਦੀ ਕਰਨਗੇ। ਆਪਣੇ ਹੱਥ ਬੰਨ੍ਹ ਕੇ ਬੇਨਤੀ ਹੈ ਜੱਟ ਸਿੱਖ ਪਰਿਵਾਰਾਂ ਨੂੰ, ਤੇ ਉਹੀ ਮੇਰੇ ਨਾਲ ਸੰਪਰਕ ਕਰਿਓ ਜਿਨ੍ਹਾਂ ਦਾ ਮੁੰਡਾ ਵੀਹ, ਪੱਚੀ, ਛੱਬੀ ਸਾਲ ਤੱਕ ਹੈ। ਇਦੂੰ ਜ਼ਿਆਦਾ ਮੇਰੇ ਨਾਲ ਸੰਪਰਕ ਨਾ ਕਰਿਓ ਜੀ। ਮੈਨੂੰ ਡਾਟੇ ਮੇਰੇ ਨੰਬਰ ਤੇ ਭੇਜੋ, ਠੀਕ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਵੀ ਮੈਨੂੰ ਦੱਸ ਸਕਦੇ ਹੋ। ਬਾਕੀ ਜ਼ਰੂਰੀ ਤਾਂ ਇਹੀ ਹੈ ਵੀ ਕਮੈਂਟਾਂ ਦਾ ਕੋਈ ਜ਼ਰੂਰ ਨਹੀਂ ਹੈਗੇ ਵੀ ਕਮੈਂਟਾਂ 'ਚ ਦੱਸਣਾ ਮੈਨੂੰ, ਮੇਰੇ ਨੰਬਰ ਤੇ ਬਸ ਡਾਟਾ ਫੋਟੋ ਬੱਚੇ ਦੀ ਜ਼ਰੂਰ ਭੇਜੋ। ਧੰਨਵਾਦ ਜੀ। ਫੋਨ ਲਾਉਣ ਦੀ ਲੋੜ ਨਹੀਂ ਹੈਗੀ, ਫੋਨ ਨਾ ਕਰਿਓ, ਮੈਂ ਨਹੀਂ ਚੱਕਦੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਬਾਹਮਣ ਕਾਸਟ ਦੀ ਲੜਕੀ ਤੇ ਮੁੰਡਾ ਆਪਾਂ ਨੂੰ ਚਾਹੀਦਾ ਪੁਰਤਗਾਲ ਦੇ ਵਿੱਚ। ਪੁਰਤਗਾਲ ਦੇ ਵਿੱਚ ਮੁੰਡਾ ਚਾਹੀਦਾ ਜੀ। ਪੁਰਤਗਾਲ ਦਾ ਪੱਕਾ ਹੋਵੇ ਚਾਹੇ ਕੱਚਾ ਹੋਵੇ, ਪਰ ਮੁੰਡਾ ਪੁਰਤਗਾਲ 'ਚ ਹੀ ਹੋਵੇ। ਜੇ ਜੱਟਾਂ ਦਾ ਤਾਂ ਦੋ ਢਾਈ ਤਿੰਨ ਕਿੱਲਿਆਂ ਦੇ ਵਿੱਚ ਹੋਵੇ। ਤੇ ਕੁੜੀ ਦੀ ਉਮਰ ਹੈਗੀ ਹੈ ਸਤਾਨਵੇਂ ਦਾ ਜਨਮ ਹੈ ਗੁੜੀਆ ਦਾ। ਤੇ ਜੇ ਕੋਈ ਮੇਰਾ ਵੀਰ ਇਸ ਕੁੜੀ ਤੋਂ ਸਾਲ ਦੋ ਸਾਲ ਵੱਡਾ ਹੈਗਾ ਤਾਂ ਕਰੋ ਸੰਪਰਕ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਜੱਟ ਸਿੱਖ ਫੈਮਿਲੀ ਦੀ ਲੜਕੀ ਆਈ ਹੈ ਜੀ। ਤੇ ਲੜਕੀ ਨੂੰ ਨੌਂ ਕਿੱਲੇ ਪੈਲੀ ਆਉਂਦੀ ਹੈ, ਨੜਿਨਵੇਂ ਦਾ ਜਨਮ ਹੈ ਗੁੜੀਆ ਦਾ। ਤੇ ਆਪਾਂ ਨੂੰ ਉਹਦੇ ਲਈ ਲੜਕਾ ਚਾਹੀਦਾ ਹੈ ਪੰਦਰਾਂ ਅਠਾਰਾਂ ਕਿੱਲਿਆਂ ਦੇ ਵਿੱਚ। ਦੋ ਭੈਣਾਂ ਅਠਾਰਾਂ ਕਿੱਲਿਆਂ ਦੇ ਵਿੱਚ ਨੇ, ਨੌਂ ਨੌਂ ਕਿੱਲੇ ਪੈਲੀ ਆਉਂਦੀ ਹੈ। ਤੇ ਆਪਾਂ ਨੂੰ ਬਰਨਾਲੇ ਏਰੀਏ ਦੇ ਵਿੱਚ ਹੀ ਮੁੰਡਾ ਚਾਹੀਦਾ, ਹੋਰ ਕਿਸੇ ਏਰੀਏ ਦੇ ਵਿੱਚ ਉਹਨਾਂ ਨੇ ਨਹੀਂ ਜਾਣਾ। ਇੱਧਰ ਬਰਨਾਲੇ ਕੰਨੀ, ਤਪਾ, ਧਨੌਲਾ, ਇੱਧਰਲੇ ਪਾਸੇ ਚਲੇ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ, ਕਨੇਡਾ ਪੀਆਰ, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ। ਸਤਵੰਜਾ ਸਾਲ ਉਮਰ ਹੈ ਜੀ, ਕੈਨੇਡਾ ਦਾ ਪੀਆਰ ਹੈ। ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, ਪੰਤਾਲੀ ਪੰਜਾਹ ਸਾਲ ਦੀ ਹੋਵੇ, ਚਾਲੀ ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ। ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ। ਤੇ ਜੱਟਾਂ ਦੀ ਕੁੜੀ ਬਿਲਕੁਲ ਕੁਮਾਰੀ ਹੈ ਜੀ, ਸੈਂਤੀ ਕੁ ਸਾਲ ਉਮਰ ਹੈ ਭੈਣ ਦੀ, ਬਿਲਕੁਲ ਕੁਮਾਰੀ ਹੈ ਜੀ। ਮੁੰਡਾ ਆਪਾਂ ਨੂੰ ਚਾਹੀਦਾ ਪੰਜ ਚਾਰ ਕਿੱਲਿਆਂ ਦੇ ਵਿੱਚ। ਜੇ ਕੋਈ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਵੀਡੀਓ ਦੇ ਵਿੱਚ ਮੈਨੂੰ ਫੋਟੋ ਤੇ ਡਾਟਾ ਭੇਜ ਦਿਆ ਕਰੋ, ਕਿਉਂਕਿ ਵੀ ਮੈਂ ਇਹਦੇ ਵਿੱਚੋਂ ਡਾਟਾ ਡੂਟਾ ਦੇਖ ਕੇ ਚੱਕ ਲੈਂਦੀ ਹਾਂ, ਫੋਨ ਨਹੀਂ ਚੱਕਿਆ ਜਾਂਦਾ। ਤੇ ਕੁੜੀ ਦਾ ਏਰੀਆ ਹੈਗਾ ਬਾਘਾ ਪੁਰਾਣਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੁਨਿਆਰਿਆਂ ਦਾ ਮੁੰਡਾ ਜੀ। ਤੇ ਮੁੰਡੇ ਦੀ ਉਮਰ ਹੈਗੀ ਆ ਬਾਈ ਸਾਲ, ਅਮਰੀਕਾ ਦਾ ਸਿਟੀਜ਼ਨ ਹੈ। ਜੇ ਕੋਈ ਕਿਸੇ ਵੀ ਭੈਣ ਭਾਈ ਕੋਲੇ ਸੁਨਿਆਰਿਆਂ ਦੀ ਕੁੜੀ ਵੀਹ ਬਾਈ ਸਾਲ ਦੀ ਹੈਗੀ ਹੈ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡੇ ਦਾ ਏਰੀਆ ਹੈਗਾ ਆਪਣਾ ਲੁਧਿਆਣਾ ਤੇ ਆਪਾਂ ਨੂੰ ਇੱਥੇ ਨੇੜੇ ਤੇੜੇ ਕੁੜੀ ਚਾਹੀਦੀ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਮੋਗੇ ਏਰੀਏ ਦੇ ਵਿੱਚੋਂ ਇੱਕ ਭੈਣ ਪੈਂਤੀ ਕੁ ਸਾਲ ਦੇ ਵਿੱਚ ਤੇ ਉਹਦੇ ਲਵੇ ਪੰਦਰਾਂ ਸਾਲ ਦਾ ਬੇਟਾ, ਜੇ ਸਮੇਤ ਬੇਟਾ ਕੋਈ ਪੰਜ ਚਾਰ ਕਿੱਲਿਆਂ ਦੇ ਵਿੱਚ ਮੇਰਾ ਕੋਈ ਵੀਰ ਭਾਈ ਅਪਣਾਉਣਾ ਚਾਹੁੰਦਾ ਭੈਣ ਨੂੰ, ਤਾਂ ਮੈਨੂੰ ਇਨਬਾਕਸ ਦੇ ਵਿੱਚ ਆਪਦਾ ਫੋਟੋ ਤੇ ਡਾਟਾ ਸੈਂਡ ਕਰ ਦਿਓ ਤੇ ਨੰਬਰ ਮੈਂ ਆਪ ਹੀ ਲਾ ਲੂੰਗੀ ਤੇ ਕਮੈਂਟਾਂ ਦੇ ਵਿੱਚ ਨੰਬਰ ਨਾ ਛੱਡਿਆ ਕਰੋ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਭੈਣ ਮੋਗੇ ਏਰੀਏ ਦੇ ਵਿੱਚੋਂ ਸੰਪਰਕ ਮੇਰੇ ਨਾਲ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਬਜ਼ੁਰਗ ਦਾ ਡਾਟਾ ਆਇਆ। ਬਜ਼ੁਰਗ ਦੀ ਉਮਰ ਹੈਗੀ ਆ ਪੰਜਾਹ ਸਾਲ ਤੇ ਤਿੰਨ ਬਜ਼ੁਰਗ ਦੇ ਬੇਟੀਆਂ ਨੇ ਤੇ ਆਪਾਂ ਨੂੰ ਜਨਾਨੀ ਮੁੰਡੇ ਵਾਲੀ ਚਾਹੀਦੀ ਹੈ, ਮੁੰਡਾ ਵੀਹ ਸਾਲਾਂ ਤੋਂ ਘੱਟ ਹੋਵੇ, ਜਨਾਨੀ ਮੁੰਡੇ ਵਾਲੀ ਹੋਵੇ ਤਾਂ ਮੁੰਡਾ ਵੀਹ ਸਾਲ ਤੋਂ ਘੱਟ ਹੋਵੇ, ਵੀਹ ਸਾਲ ਦਾ ਮੁੰਡਾ ਨਾ ਹੋਵੇ, ਬਾਰਾਂ ਪੰਦਰਾਂ ਸਾਲ ਤੱਕ ਮੁੰਡਾ ਚੱਲ ਜੂਗਾ। ਤੇ ਤਿੰਨ ਬੇਟੀਆਂ ਨੇ, ਪਹਿਲਾਂ ਵਾਲੀ ਘਰ ਵਾਲੀ ਹੈਗੀ ਆ, ਉਹਦੀ ਰਜਾਮੰਦੀ ਦੇ ਨਾਲ ਹੀ ਮੁੰਡੇ ਵਾਲੀ ਲੇਡੀਜ਼ ਦੇ ਨਾਲ ਅੰਕਲ ਨੇ ਵਿਆਹ ਕਰਾਉਣਾ ਤੇ ਪੰਜਾਹ ਕੁ ਸਾਲ ਅੰਕਲ ਦੀ ਉਮਰ ਹੈ। ਜੇ ਕੋਈ ਮੇਰੀ ਭੈਣ ਇਹੋ ਜਿਹੀ ਹੈਗੀ ਹੈ ਜਨਾਨੀ ਤੇ ਮੇਰੇ ਨਾਲ ਸੰਪਰਕ ਕਰੋ, ਆਪਦਾ ਡਾਟਾ ਮੈਨੂੰ ਇਨਬਾਕਸ ਦੇ ਵਿੱਚ ਸੈਂਡ ਕਰ ਦਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਧੰਨਵਾਦ, ਕਮੈਂਟ ਵਧੀਆ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ, ਵੀਹ ਤੋਂ ਪੱਚੀ ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਰੇਲਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨ ਪਿੰਡਾਂ ਦੇ ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਆ, ਤਰਾਨਵੇਂ ਦਾ ਜਨਮ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਅੱਜ ਮਿਸਤਰੀ ਸਿੰਘਾਂ ਦੀ ਕੁੜੀ ਤੇ ਭੈਣ ਦਾ ਨੱਬੇ ਦਾ ਜਨਮ ਹੈ ਜੀ। ਤੇ ਮੁੰਡਾ ਆਪਾਂ ਨੂੰ ਕੋਈ ਮੁੰਡੇ ਦਾ ਆਪਦਾ ਕੰਮ ਹੋਵੇ ਜਾਂ ਤਾਂ ਕੋਈ ਲੱਕੜੀ ਦਾ ਕੰਮ ਹੋਵੇ, ਜਿਵੇਂ ਕੋਠੀਆਂ 'ਚ ਠੇਕੇ ਠੁਕੇ ਲੈਂਦੇ ਹੁੰਦੇ ਨੇ, ਜਾਂ ਕੋਈ ਲੋਹੇ ਦਾ ਆਪਦਾ ਕੰਮ ਹੋਵੇ ਮੁੰਡੇ ਦਾ, ਜਾਂ ਕੋਈ ਜੌਬ ਕਰਦਾ ਹੋਵੇ। ਤੇ ਚੰਗੇ ਪਰਿਵਾਰ ਦੀ ਕੁੜੀ ਆ, ਵਿਆਹ ਵਧੀਆ ਕਰਦੇ ਨੇ ਜੀ। ਤੇ ਕੁੜੀ ਦੀ ਅੱਖ 'ਚ ਥੋੜਾ ਜਿਹਾ ਨੁਕਸ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ ਤੀਹ ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, ਬਾਈ ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ। ਸੌ ਚੋਂ ਤੀਹ ਪੈਂਤੀ ਪਰਸੈਂਟ ਤੀਹ ਪੈਂਤੀ ਪਰਸੈਂਟ ਕ ਬਸ ਦਿਮਾਗ ਇਹੋ ਜਿਹਾ ਹੀ ਹੈ, ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ ਬਾਈ ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੈਨੂੰ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ।